ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਆਂ ਦਾਲ ਬਣਾਉਣ, ਮਸਰਾਂ, ਸਬੂਤੇ ਮਸਰਾਂ ਦੀ ਤੇ ਚਣਿਆਂ ਦੀ ਦਾਲ। ਆਪਾਂ ਇਹ ਦੋਵੇਂ ਦਾਲਾਂ ਬਣਾਵਾਂਗੇ ਅੱਜ ਬਿਨਾਂ ਤੜਕੇ ਤੋਂ। ਇਹ ਦੋਵੇਂ ਦਾਲਾਂ ਜਿਹੜੀਆਂ ਵਾ ਆਪਾਂ ਬਣਾਉਣੀਆਂ ਵਾ ਬਿਨਾਂ ਤੜਕੇ ਤੋਂ, ਬਹੁਤ ਸਵਾਦ ਦਾਲ ਬਣਦੀ ਆ। ਇਹਨੂੰ ਹੁਣ ਆਪਾਂ ਇਹਦੇ ਵਿੱਚ ਪਾ ਕੇ ਖੁੱਲੇ ਭਾਂਡੇ ਦੇ ਵਿੱਚ ਤੇ ਹੁਣ ਇਹਨੂੰ ਆਪਾਂ ਧੋ ਲਾਂਗੇ। ਧੋ ਕੇ ਇੱਧਰ ਆਪਾਂ ਪਾਣੀ ਪਾ ਕੇ ਕੁੱਕਰ ਦੇ ਵਿੱਚ ਰੱਖ ਦਿੱਤਾ ਹੋਇਆ ਵਾ ਤੇ ਇਹਦੇ ਵਿੱਚ ਦਾਲ ਜਿਹੜੀ ਧੋ ਕੇ ਆਪਾਂ ਪਾਵਾਂਗੇ। ਹਾਂਜੀ, ਦਾਲ ਜਿਹੜੀ ਆਪਾਂ ਧੋ ਲਈ ਆ ਤੇ ਹੁਣ ਇਹਨੂੰ ਆਪਾਂ ਕੁੱਕਰ ਦੇ ਵਿੱਚ ਪਾ ਦਾਂਗੇ। ਦਾਲ ਆਪਾਂ ਪਾਤੀ ਆ, ਹੁਣ ਇਹਦੇ ਵਿੱਚ ਆਪਾਂ ਹਲਦੀ ਪਾਵਾਂਗੇ ਤੇ ਹੁਣ ਪਾਵਾਂਗੇ ਆਪਾਂ ਲੂਣ। ਲਓ ਜੀ, ਲੂਣ ਹਲਦੀ ਆਪਾਂ ਪਾਤੀ ਆ ਤੇ ਹੁਣ ਆਪਾਂ ਕੁੱਕਰ ਜਿਹੜਾ ਉਹ ਬੰਦ ਕਰ ਦਾਂਗੇ। ਦੋ ਸੀਟੀਆਂ ਮਰਵਾਵਾਂਗੇ, ਉਦੋਂ ਤੱਕ ਆਪਾਂ ਇਹਦੇ ਵਿੱਚ ਜਿਹੜਾ ਸਮਾਨ ਪਾਉਣਾ ਵਾ ਉਹਨੂੰ ਆਪਾਂ ਕੱਟਦੇ ਆਂ। ਲਓ ਜੀ, ਹੁਣ ਆਪਾਂ ਕੁੱਕਰ ਦੇਣਾ ਕਰ ਬੰਦ। ਹਾਂਜੀ, ਕੁੱਕਰ ਬੰਦ ਕਰਨ ਤੋਂ ਪਹਿਲਾਂ ਆਪਾਂ ਨਾ ਥੋੜਾ ਜਿਹਾ ਤੇਲ ਪਾਵਾਂਗੇ। ਇਹਦੇ ਨਾਲ ਦਾਲ ਜਿਹੜੀ ਆ ਬਹੁਤ ਜਲਦੀ ਬਣਦੀ ਆ ਤੇ ਸਵਾਦ ਵੀ ਬਹੁਤ ਬਣਦੀ ਆ ਤੇਲ ਪਾਉਣ ਨਾਲ। ਥੋੜਾ ਜਿਹਾ ਆਪਾਂ ਸਰੋਂ ਦਾ ਤੇਲ ਜਿਹੜਾ ਪਾ ਦਿੱਤਾ। ਹੁਣ ਆਪਾਂ ਕਰਾਂਗੇ ਬੰਦ ਕੁੱਕਰ ਨੂੰ। ਸਭ ਤੋਂ ਪਹਿਲਾਂ ਆਪਾਂ ਪਿਆਜ਼ ਜਿਹੜੇ ਆ ਉਹਨਾਂ ਨੂੰ ਛਿੱਲ ਕੇ ਤੇ ਧੋਵਾਂਗੇ, ਫਿਰ ਇਹਨਾਂ ਨੂੰ ਆਪਾਂ ਕੱਟਾਂਗੇ ਬਰੀਕ ਬਰੀਕ। ਰਿੱਝਦੀ ਦਾਲ ਦੇ ਵਿੱਚ ਇਹ ਸਾਰਾ ਸਮਾਨ ਆਪਾਂ ਪਾਵਾਂਗੇ ਤੇ ਦਾਲ ਜਿਹੜੀ ਬਹੁਤ ਸਵਾਦ ਬਣਦੀ ਆ। ਆਪਣੇ ਹਿਸਾਬ ਨਾਲ ਆਪਾਂ ਪਿਆਜ਼ ਵਿੱਚ ਪਾਉਣੇ ਆ। ਆਪਾਂ ਮੀਡੀਅਮ ਸਾਈਜ਼ ਦੇ ਤਿੰਨ ਪਿਆਜ਼ ਲਏ ਆ ਤੇ ਇਹਨਾਂ ਤਿੰਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲੈਣਾ ਵਾ। ਵਿੱਚ ਆਪਾਂ ਅਦਰਕ ਵੀ ਪਾਵਾਂਗੇ, ਲਾਲ ਟਮਾਟਰ ਵੀ ਪਾਵਾਂਗੇ। ਵੈਸੇ ਲਸਣ ਵੀ ਪਾ ਲਈਦਾ ਵਾ, ਪਰ ਅੱਜ ਆਪਾਂ ਲਸਣ ਨਹੀਂ ਪਾਵਾਂਗੇ, ਲਸਣ ਤੋਂ ਬਗੈਰ ਹੀ ਬਣਾਉਣੀ ਆ ਦਾਲ। ਜੀ, ਪਿਆਜ਼ ਆਪਣੇ ਜਿਹੜੇ ਛਿੱਲ ਲਏ ਆ, ਹੁਣ ਆਪਾਂ ਅਦਰਕ ਜਿਹੜਾ ਉਹ ਵੀ ਆਪਾਂ ਛਿੱਲ ਲਾਂਗੇ, ਫਿਰ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਧੋ ਲਾਂਗੇ।
ਆਪਾਂ ਜ਼ਿਆਦਾ ਦਾਲਾਂ ਨਹੀਂ ਲਈਆਂ, ਸਿਰਫ ਇੱਕ ਮਸਰਾਂ ਸਬੂਤਿਆਂ ਦੀ ਤੇ ਚਣਿਆਂ ਦੀ ਦਾਲ ਜਿਹੜੀ ਇਹ ਦੋ ਦਾਲਾਂ ਲਈਆਂ ਵਾ ਆਪਾਂ। ਲਓ ਜੀ, ਹੁਣ ਇਹਨਾਂ ਨੂੰ ਆਪਾਂ ਥੋੜ੍ਹੇ ਜਿਹੇ ਇੱਦਾਂ ਪੀਸ ਕਰ ਲਾਂਗੇ, ਫਿਰ ਇਹਨਾਂ ਨੂੰ ਆਪਾਂ ਧੋਵਾਂਗੇ। ਲਓ ਜੀ, ਹੁਣ ਆਪਾਂ ਕੱਟ ਲਏ ਆ, ਹੁਣ ਇਹਨਾਂ ਨੂੰ ਆਪਾਂ ਧੋ ਲੈਂਦੇ ਆ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਇੱਦਾਂ ਮਿਕਸੀ 'ਚ ਪਾ ਕੇ ਬਰੀਕ ਬਰੀਕ ਕੱਟ ਲਾਂਗੇ। ਲਓ ਜੀ, ਹੁਣ ਆਪਾਂ ਲਾਲ ਟਮਾਟਰ ਜਿਹੜੇ ਆ ਉਹ ਵੀ ਕੱਟ ਲਾਂਗੇ। ਇਹਨਾਂ ਨੂੰ ਛੋਟੇ ਛੋਟੇ ਬਰੀਕ ਬਰੀਕ ਕੱਟ ਲਾਂਗੇ।
ਇਹਦੇ ਵਿੱਚ ਹੀ ਆਪਾਂ ਹਰੀ ਮਿਰਚ ਜਿਹੜੀ ਉਹ ਵੀ ਪਾਵਾਂਗੇ। ਹਰੀ ਮਿਰਚ ਜਿਹੜੀ ਉਹ ਵੀ ਆਪਾਂ ਪਾ ਦਾਂਗੇ। ਹਾਂਜੀ, ਆਪਣੀਆਂ ਦੋ ਸੀਟੀਆਂ ਵੱਜ ਚੁੱਕੀਆਂ ਨੇ ਤੇ ਹੁਣ ਇਹਦੇ ਵਿੱਚ ਆਪਾਂ ਜਿਹੜਾ ਸਮਾਨ ਕੱਟਿਆ ਹੋਇਆ ਵਾ ਉਹ ਦਾਲ ਦੇ ਵਿੱਚ ਪਾਵਾਂਗੇ। ਦਾਲ ਵੇਖੋ ਆਪਣੀ ਗਲਣੀ ਸ਼ੁਰੂ ਹੋ ਗਈ ਆ। ਹੁਣ ਇਹਦੇ ਵਿੱਚ ਆਪਾਂ ਸਮਾਨ ਜਿਹੜਾ ਕੱਟਿਆ ਉਹ ਪਾ ਦਾਂਗੇ ਸਾਰਾ। ਪਿਆਜ਼, ਅਦਰਕ, ਟਮਾਟਰ, ਹਰੀ ਮਿਰਚ, ਉਹ ਆਪਾਂ ਸਭ ਕੁਛ ਇਹਦੇ ਵਿੱਚ ਪਾ ਦਿੱਤਾ ਵਾ। ਹੁਣ ਆਪਾਂ ਇਹਦੀਆਂ ਦੋ ਤਿੰਨ ਸੀਟੀਆਂ ਹੋਰ ਮਰਵਾਵਾਂਗੇ ਤੇ ਫਿਰ ਆਪਣੀ ਦਾਲ ਜਿਹੜੀ ਉਹ ਬਣ ਕੇ ਰੈਡੀ ਹੋ ਜਾਣੀ ਆ। ਕੋਈ ਤੜਕਾ ਲਾਉਣ ਦੀ ਲੋੜ ਨਹੀਂ, ਬਸ ਇਸੇ ਤਰ੍ਹਾਂ ਹੀ ਸਮਾਨ ਵਿੱਚ ਪਾਉਣਾ ਆਪਾਂ ਤੇ ਦਾਲ ਜਿਹੜੀ ਬਹੁਤ ਵਧੀਆ, ਬਹੁਤ ਸਵਾਦ ਬਣਦੀ ਆ। ਹੁਣ ਆਪਾਂ ਕੁੱਕਰ ਬੰਦ ਕਰ ਦਿੰਦੇ ਆ, ਫਿਰ ਤੁਹਾਨੂੰ ਦਿਖਾਲਦੇ ਆ ਦਾਲ ਬਣ ਜਾਂਦੀ ਇਹਦੇ। ਹਾਂਜੀ, ਵੇਖੋ ਜੀ, ਬਿਨਾਂ ਤੜਕੇ ਤੋਂ ਜਿਹੜੀ ਆਪਣੀ ਦਾਲ ਆ ਬਣ ਕੇ ਰੈਡੀ ਹੋ ਗਈ ਆ। ਵੇਖੋ ਕਿੱਡੀ ਸੋਹਣੀ ਬਣੀ ਆ, ਬਹੁਤ ਜ਼ਿਆਦਾ ਟੇਸਟ ਬਣੀ ਆ। ਨਾਲੇ ਆਪਣਾ ਟਾਈਮ ਬਚਿਆ। ਇਸ ਤਰ੍ਹਾਂ ਇੱਕ ਵਾਰੀ ਬਣਾ ਕੇ ਜ਼ਰੂਰ ਟਰਾਈ ਕਰਿਓ, ਵੇਖਿਓ ਕਿੱਡੀ ਟੇਸਟ ਬਣਦੀ ਆ। ਹਾਂਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰਿਓ ਜੀ। ਕਮੈਂਟਾਂ ਦੇ ਵਿੱਚ ਦੱਸਿਓ ਕੌਣ ਕੌਣ ਇਸ ਤਰ੍ਹਾਂ ਦਾਲ ਬਣਾਉਂਦਾ ਵਾ ਬਿਨਾਂ ਤੜਕੇ ਤੋਂ। ਬਹੁਤ ਜ਼ਿਆਦਾ ਟੇਸਟ ਬਣੀ ਆ। ਤੇ ਹੁਣ ਆਪਾਂ ਨਾਲ ਬਣਾਵਾਂਗੇ ਚੌਲ ਫਿੱਕੇ ਤੇ ਫਿਰ ਆਪਾਂ ਖਾਵਾਂਗੇ। ਨਾਲ ਆਪਾਂ ਪੁਦੀਨੇ ਦੀ ਚਟਨੀ ਬਣਾਈ ਆ, ਦਾਲ ਦੇ ਨਾਲ ਬਹੁਤ ਸਵਾਦ ਲੱਗਦੀ ਆ। ਮੌਸਮ ਚੇਂਜ ਹੋਣ ਡਿਆ ਵਾ, ਹੁਣ ਚਟਨੀ ਨੂੰ ਦਿਲ ਕਰਿਆ ਕਰਨਾ, ਚਟਨੀ ਆਪਾਂ ਬਣਾ ਲਈ ਆ ਤੇ ਦਾਲ ਵੀ ਆਪਣੀ ਬਣ ਗਈ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਜੀ ਸਾਰਿਆਂ ਦਾ।